ਭਗਵਾਨਪੁਰੀਆ ਦੀ ਮਾਤਾ ਦੀ ਮੌਤ ਦੀ ਖਬਰ। ਤਾਂ ਇਹ ਮੌਤ ਕਿਵੇਂ ਹੋਈ, ਕਿਵੇਂ ਸ਼ੂਟਰ ਆਏ, ਤਾਂ ਉਸ ਦੇ ਬਾਰੇ ਤੁਹਾਨੂੰ ਦੱਸਾਂਗੇ। ਸਾਡੇ ਨਾਲ ਜਿਹੜਾ ਹੈਗਾ ਗਗਨ, ਜਿਹੜੇ ਭਰਾ ਨੇ ਜੱਗੂ ਭਗਵਾਨਪੁਰੀਆ ਦੇ, ਭਗਵਾਨਪੁਰ ਪਿੰਡ ਦੇ ਸਰਪੰਚ ਵੀ ਨੇ ਗਗਨ, ਉਹਨਾਂ ਨੇ ਗੱਲਬਾਤ ਕੀਤੀ ਹੈ। ਜੋ ਜੋ ਉਹਨਾਂ ਨੇ ਸਾਨੂੰ ਦੱਸੀ ਹੈ ਡਿਟੇਲ, ਉਹ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਆਖਰਕਾਰ ਇਹ ਜਿਹੜਾ ਹੈ ਕਤਲ ਕਿਵੇਂ ਹੋਇਆ। ਜੱਗੂ ਭਗਵਾਨਪੁਰੀਆ ਦੀ ਮਾਤਾ ਹਰਜੀਤ ਕੌਰ, ਜੋ ਕਿ ਆਪਣੇ ਉਹਨਾਂ ਦੇ ਨਾਲ ਜਿਹੜਾ ਇੱਕ ਰਿਸ਼ਤੇਦਾਰ ਸੀ ਮੁੰਡਾ, ਉਸ ਦੀ ਵੀ ਮੌਤ ਹੋ ਗਈ ਹੈ। ਸਕਾਰਪੀਓ ਗੱਡੀ ਦੇ ਵਿੱਚ ਤਰਨ ਤਾਰਨ ਤੋਂ ਆ ਰਹੇ ਸੀ। ਤਰਨ ਤਾਰਨ ਤੋਂ ਜਦੋਂ ਆ ਰਹੇ ਹੁੰਦੇ ਨੇ, ਤਰਨ ਤਾਰਨ ਇਹ ਕੀ ਕਰਨ ਗਏ ਸੀ ਕਿ ਤਰਨ ਤਾਰਨ ਜੱਗੂ ਭਗਵਾਨਪੁਰੀਆ ਦੀ ਕਿਸੇ ਕੇਸ ਦੀ ਕੋਈ ਤਰੀਕ ਸੀ, ਤਰੀਕ ਨੂੰ ਲੈ ਕੇ ਜਿਹੜਾ ਉੱਥੇ ਗਏ ਹੋਏ ਸੀਗੇ ਤੇ ਉੱਥੇ ਜਦੋਂ ਉੱਥੋਂ ਵਾਪਸ ਆਉਂਦੇ ਆ ਤਰਨ ਤਾਰਨ ਤੋਂ, ਤਾਂ ਰਸਤੇ ਦੇ ਵਿੱਚ ਜਦੋਂ ਇਹ ਘਰ ਦੇ ਮੂਹਰੇ ਪਹੁੰਚ ਜਾਂਦੇ ਆ, ਬਿਲਕੁਲ ਸਕਾਰਪੀਓ ਗੱਡੀ ਜਿਹੜੀ ਹੈ ਉਹ ਘਰ ਦੇ ਮੂਹਰੇ ਖੜੀ ਸੀ। ਜਦੋਂ ਘਰ ਦੇ ਮੂਹਰੇ ਖੜੀ ਸੀ ਤਾਂ ਨਾਲ ਦੀ ਨਾਲ ਸ਼ੂਟਰ ਆਉਂਦੇ ਆ ਮੋਟਰਸਾਈਕਲ ਤੇ, ਇੱਕੋ ਦਮ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਵੇਂ ਫਾਇਰ ਕਰਦੇ ਨੇ ਤਾਂ ਉਸ ਦੇ ਵਿੱਚ ਜਿਹੜਾ ਮੁੰਡਾ ਹੈ ਉਸ ਦੀ ਵੀ ਮੌਤ ਹੋ ਜਾਂਦੀ ਹੈ ਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਜਿਹੜੇ ਸੀ ਉਹ ਜ਼ਖਮੀ ਹੋ ਜਾਂਦੇ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਜਦੋਂ ਹਸਪਤਾਲ ਪਹੁੰਚਦੇ ਆ ਤਾਂ ਉਸ ਸਮੇਂ ਬਰੋਡ ਡੈੱਡ ਘੋਸ਼ਿਤ ਉਹਨਾਂ ਨੂੰ ਕਰ ਦਿੱਤਾ ਜਾਂਦਾ ਹੈਗਾ। ਔਰ ਗਗਨ ਜਿਹੜਾ ਜੱਗੂ ਭਗਵਾਨਪੁਰੀਆ ਦੇ ਕਜ਼ਨ ਨੇ ਔਰ ਭਗਵਾਨਪੁਰ ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਇਹ ਸਾਰੀ ਗੱਲ ਦੱਸੀ ਹੈ ਕਿ ਤਰਨ ਤਾਰਨ ਗਏ ਹੋਏ ਸੀ ਦੋਨੋਂ, ਕਿਉਂਕਿ ਤਰਨ ਤਾਰਨ ਜੱਗੂ ਭਗਵਾਨਪੁਰੀਆ ਦੀ ਹੀ ਕਿਸੇ ਕੇਸ ਦੀ ਕੋਈ ਤਰੀਕ ਸੀ ਜਾਂ ਕੋਈ ਜਿਹੜਾ ਕੇਸ ਨੂੰ ਲੈ ਕੇ ਕੋਈ ਕੰਮ ਸੀ, ਸੰਬੰਧਿਤ ਕੇਸ ਦੇ ਕਿਸੇ ਕੰਮ ਦੇ ਲਈ ਗਏ ਹੋਏ ਸੀ। ਤੇ ਜਦੋਂ ਉੱਥੇ ਜਾਂਦੇ ਆ ਤੇ ਉਸ ਤੋਂ ਬਾਅਦ ਵਾਪਸ ਜਦੋਂ ਆਉਂਦੇ ਆ ਤਾਂ ਵਾਪਸੀ ਸਮੇਂ ਘਰ ਦੇ ਬਾਹਰ ਸਕਾਰਪੀਓ ਗੱਡੀ ਲੱਗਦੀ ਹੈ ਤੇ ਘਰ ਦੇ ਬਾਹਰ ਹੀ ਹਜੇ ਉਤਰਨ ਲੱਗਦੇ ਨੇ, ਆਪਣੀ ਗੱਡੀ ਤੋਂ ਉਤਰਨ ਲੱਗਦੇ। ਤਕਰੀਬਨ ਸਮਾਂ ਹੁੰਦਾ ਹੈ 9:30 ਵਜੇ ਦਾ, 9:30 ਵਜੇ ਦਾ ਇਹ ਸਮਾਂ ਹੁੰਦਾ ਹੈਗਾ। ਤਾਂ ਉਸ ਸਮੇਂ ਜਿਹੜਾ ਇਹ ਸਾਰੀ ਵਾਰਦਾਤ ਵਾਪਰਦੀ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਵੀ ਜਿਹੜਾ ਹੋ ਜਾਂਦੀ ਹੈਗੀ। ਔਰ ਤੁਹਾਨੂੰ ਦੱਸ ਦਈਏ ਕਿ ਇਹ ਵੀ ਗੱਲ ਜਿਹੜਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈਗਾ ਕਿ ਕਿਸੇ ਹੋ ਸਕਦਾ ਕੋਈ ਪਿੱਛੋਂ ਹੀ ਜਿਹੜਾ ਰੈਕੀ ਕਰਦੇ ਆ ਰਹੇ ਹੋਣ ਸ਼ੂਟਰ, ਕਿਉਂਕਿ ਕਿਸੇ ਨੂੰ ਕਿਵੇਂ ਪਤਾ ਲੱਗਿਆ ਕਿ ਇਸ ਟਾਈਮ ਘਰ ਦੇ ਕੋਲ ਜਿਹੜਾ ਉਹ ਪਹੁੰਚ ਗਏ ਜਾਂ ਕਿਵੇਂ ਘਰ ਦੇ ਕੋਲ ਪਹੁੰਚਣਗੇ, ਕਦੋਂ ਘਰ ਦੇ ਕੋਲ ਪਹੁੰਚਣਾ, ਇਹ ਸਾਰੀਆਂ ਗੱਲਾਂ ਜਿਹੜਾ ਹੈਗਾ ਕਿਸੇ ਨੂੰ ਨਹੀਂ ਪਤਾ ਲੱਗਦੀਆਂ ਜਦੋਂ ਤੱਕ ਕੋਈ ਰੈਕੀ ਨਾ ਹੋਵੇ। ਜਾਂ ਤਾਂ ਇਹ ਰੈਕੀ ਜਿਹੜੀ ਹੈ ਪਿੱਛੋਂ ਕੀਤੀ ਗਈ, ਜਿਵੇਂ ਰੈਕੀ ਇਹ ਕੀਤੀ ਗਈ ਔਰ ਉਸ ਤੋਂ ਬਾਅਦ ਜਦੋਂ ਸਕਾਰਪੀਓ ਘਰ ਦੇ ਬਾਹਰ ਖੜਦੀ ਹੈ, ਬਿਲਕੁਲ ਘਰ ਦੇ ਬਾਹਰ ਜੱਗੂ ਭਗਵਾਨਪੁਰੀਆ ਦੇ ਖੜਦੀ ਹੈ, ਤਾਂ ਉਸ ਤੋਂ ਬਾਅਦ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਔਰ ਜੋ ਮੁੰਡਾ ਹੈਗਾ, ਤੁਹਾਨੂੰ ਦੱਸੀਏ, ਜੋ ਮੁੰਡਾ ਜਿਸ ਦੀ ਮੌਤ ਹੋਈ ਹੈ, ਉਹ ਮੁੰਡਾ ਵੀ ਜੱਗੂ ਭਗਵਾਨਪੁਰੀਆ ਦੇ ਜਿਹੜਾ ਰਿਸ਼ਤੇਦਾਰ ਹੈ ਉਹਨਾਂ ਦੇ ਨਾਲ ਦਾ ਹੀ ਹੈਗਾ, ਉਹਨਾਂ ਦੇ ਸਰਕਲ ਦੇ ਵਿੱਚੋਂ ਹੀ ਹੈਗਾ। ਉਹ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਨਾਲ ਲੈ ਕੇ ਗਿਆ ਹੋਇਆ ਸੀ। ਹੁਣ ਇਹ ਤਾਂ ਗੱਲ ਦੇਖਣ ਵਾਲੀ ਹੈ ਕਿ ਕੀ ਜਿਹੜੇ ਸ਼ੂਟਰਾਂ ਨੇ ਇਹ ਕੰਮ ਕੀਤਾ, ਕੀ ਉਹ ਜੱਗੂ ਭਗਵਾਨਪੁਰੀਆ ਦੇ ਇਸ ਦੋਸਤ ਨੂੰ ਮਾਰਨਾ ਚਾਹੁੰਦੇ ਸੀ ਜਾਂ ਫਿਰ ਕੀ ਕਰਨਾ ਚਾਹੁੰਦੇ ਸੀ? ਉਹਨਾਂ ਟਾਰਗੇਟ ਜੱਗੂ ਭਗਵਾਨਪੁਰੀਆ ਦਾ ਦੋਸਤ ਹੀ ਸੀ ਸਿਰਫ ਜਾਂ ਫਿਰ ਜਿਹੜਾ ਦੋਨਾਂ ਨੂੰ ਹੀ ਉਹਨਾਂ ਨੇ ਮਾਰਨ ਦੀ ਸੋਚੀ? ਕਿਉਂਕਿ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਗਨਮੈਨ ਵੀ ਜਿਹੜਾ ਕਿਹਾ ਜਾ ਰਿਹਾ ਕਿ ਬਾਡੀਗਾਰਡ ਕਹਿ ਸਕਦੇ ਹੋ ਸੀ, ਗਨਮੈਨ ਤਾਂ ਨਹੀਂ ਮਿਲਿਆ ਸੀ, ਪਰ ਬਾਡੀਗਾਰਡ ਕਹਿੰਦੇ ਨੇ ਕਿ ਜੋ ਨਾਲ ਮੁੰਡਾ ਸੀ ਉਹ ਨਾਲ ਰਹਿੰਦਾ ਸੀ ਹਮੇਸ਼ਾ, ਔਰ ਉਸ ਤੋਂ ਬਾਅਦ ਉਹ ਜਦੋਂ ਨਾਲ ਸੀ ਤਾਂ ਉਸ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਫਾਇਰ ਚਲਾਏ ਤੇ ਜਿਸ ਤੋਂ ਬਾਅਦ ਇਹ ਮੌਤ ਜਿਹੜੀ ਆ ਹੋ ਜਾਂਦੀ ਆ। ਹਰਜੀਤ ਕੌਰ ਜੱਗੂ ਭਗਵਾਨਪੁਰੀਆ ਦੇ ਮਾਤਾ ਨੇ ਔਰ ਇਹਨਾਂ ਦੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਇਹ ਗਏ ਹੋਏ ਸੀ। ਤਰਨ ਤਾਰਨ ਜਦੋਂ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੇਸ ਹੁੰਦਾ, ਕੋਈ ਕੇਸ ਹੁੰਦਾ, ਕੇਸ ਦੇ ਕਰਕੇ ਇਹ ਉੱਥੇ ਜਾਂਦੇ ਨੇ। ਜੱਗੂ ਭਗਵਾਨਪੁਰੀਏ ਦੇ ਕੋਈ ਤਰੀਕ ਹੋਣੀ ਹੈ, ਕੋਈ ਸੰਬੰਧਿਤ ਜਿਹੜਾ ਕੁਝ ਹੋਰ ਹੋਣਾ ਹੈਗਾ, ਕੋਈ ਸੰਬੰਧਿਤ ਕੁਝ ਹੋਰ ਹੋਣਾ ਹੈਗਾ, ਔਰ ਉਸ ਦੇ ਕਰਕੇ ਜਿਹੜਾ ਜਦੋਂ ਉੱਥੇ ਜਾਂਦੇ ਨੇ ਤਾਂ ਵਾਪਸੀ ਸਮੇਂ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਜਿਹੜੇ ਸ਼ੂਟਰ ਆਏ। ਅਸਲ ਦੇ ਵਿੱਚ ਸ਼ੂਟਰ ਜਦੋਂ ਅਸੀਂ ਗੱਲ ਕੀਤੀ ਗਗਨ ਦੇ ਨਾਲ ਤਾਂ ਉਹਨਾਂ ਨੇ ਸਾਨੂੰ ਇੰਨਾ ਦੱਸਿਆ ਕਿ ਸਾਨੂੰ ਅਜੇ ਤੱਕ ਕੁਝ ਵੀ ਨਹੀਂ ਪਤਾ, ਅਜੇ ਜਿਹੜਾ ਇਹ ਇਨਫੋਰਮੇਸ਼ਨ ਪੁਲਿਸ ਜਾਂਚ ਕਰ ਰਹੀ ਹੈ, ਜਾਂਚ ਦਾ ਵਿਸ਼ਾ। ਤਾਂ ਦੋਸਤੋ ਜਿਹੜੇ ਨਾਲ ਨਾਲ ਦੇਖ ਰਹੇ ਨੇ, ਨਾਲ ਨਾਲ ਸ਼ੇਅਰ ਕਰ ਦਿਓ ਇਸ ਲਾਈਵ ਨੂੰ, ਕਿਉਂਕਿ ਖਬਰ ਜਿਹੜੀ ਹੈ ਲੋਕਾਂ ਤੱਕ ਜਾਣੀ ਚਾਹੀਦੀ ਹੈਗੀ, ਔਰ ਜੇ ਤੁਸੀਂ ਨਾਲ ਨਾਲ ਸ਼ੇਅਰ ਕਰੋਗੇ ਤਾਂ ਖਬਰ ਹੋਰ ਜ਼ਿਆਦਾ ਵਾਇਰਲ ਹੋਏਗੀ, ਲੋਕਾਂ ਤੱਕ ਪਹੁੰਚੇਗੀ। ਜਿੰਨੇ ਜਾਣੇ ਨਾਲ ਜੁੜਿਆ ਲਾਈਵ ਤੇ ਤਾਂ ਨਾਲ ਦੀ ਨਾਲ ਇਸ ਨੂੰ ਹੁਣ ਸ਼ੇਅਰ ਕਰ ਦਿਓ, ਕਿਉਂਕਿ ਕਤਲ ਜਿਹੜਾ ਹੋਇਆਗਾ ਜੱਗੂ ਭਗਵਾਨਪੁਰੀਆ ਦੇ ਮਾਤਾ। ਜੱਗੂ ਭਗਵਾਨਪੁਰੀਆ ਕੌਣ ਹੈ ਸਭ ਨੂੰ ਪਤਾ। ਜੱਗੂ ਭਗਵਾਨਪੁਰੀਆ ਇਹ ਕੈਟਾਗਰੀ ਦੇ ਵਿੱਚ ਗੈਂਗਸਟਰ ਹੈਗਾ ਔਰ ਕਈ ਕਤਲ ਦੇ ਇਲਜ਼ਾਮ ਉਸ ਦੇ ਉੱਪਰ ਲੱਗਦੇ ਨੇ। ਕਈ ਜਿਹੜਾ 35-40 ਕੇਸ ਉਸ ਦੇ ਉੱਪਰ, ਜਿਹੜਾ ਇਸ ਤੋਂ ਵੱਧ ਵੀ ਕੇਸ ਉਸ ਦੇ ਉੱਪਰ ਚੱਲਦੇ ਨੇ। ਔਰ ਖਾਸ ਤੌਰ ਤੇ ਸਭ ਤੋਂ ਵੱਡਾ ਮਾਮਲਾ ਸਿੱਧੂ ਮੂਸੇਵਾਲਾ ਦੀ ਮੌਤ ਦਾ ਮਾਮਲਾ। ਸਿੱਧੂ ਮੂਸੇਵਾਲਾ ਦੀ ਮੌਤ ਦਾ ਮਾਮਲਾ ਜਦੋਂ ਆਇਆ ਤਾਂ ਉਸ ਦੇ ਵਿੱਚ ਵੀ ਮਾਸਟਰਮਾਈਂਡ ਦੇ ਨਾਂ ਦੇ ਉੱਪਰ ਜਿਹੜਾ ਜੱਗੂ ਭਗਵਾਨਪੁਰੀਆ ਦਾ ਨਾਂ ਵੀ ਵਿੱਚ ਸ਼ਾਮਲ ਸੀ ਤੇ ਜੱਗੂ ਭਗਵਾਨਪੁਰੀਆ ਦੀ ਪਿਛਲੇ ਦਿਨਾਂ ਦੇ ਵਿੱਚ ਜੇਲ੍ਹ ਤਬਦੀਲੀ ਵੀ ਕੀਤੀ ਗਈ। ਤੁਹਾਨੂੰ ਯਾਦ ਹੋਊਗਾ ਜੱਗੂ ਭਗਵਾਨਪੁਰੀਆ ਦੀ ਪਿਛਲੇ ਦਿਨਾਂ ਦੇ ਵਿੱਚ ਜੇਲ੍ਹ ਤਬਦੀਲੀ ਵੀ ਜਿਹੜੀ ਆ ਉਹ ਕੀਤੀ ਗਈ ਸੀ। ਔਰ ਹੁਣ ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਦੀ ਖਬਰ ਜਿਵੇਂ ਇਹ ਹੋਈ, ਕਿਉਂਕਿ ਕੱਲ ਤੁਹਾਨੂੰ ਦੱਸ ਦਈਏ ਕਿ 9:30 ਵਜੇ ਦਾ ਸਮਾਂ ਸੀ, ਤਕਰੀਬਨ 9:15 9:30 ਇਹ ਘਟਨਾ ਵਾਪਰਦੀ ਹੈ। ਔਰ ਉਸ ਤੋਂ ਬਾਅਦ ਇਹ ਸਾਰਾ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਜੋ ਜੋ ਜਿਸ ਪ੍ਰਕਾਰ ਚੀਜ਼ਾਂ ਚੱਲੀਆਂ। ਤਾਂ ਦੋਸਤੋ ਨਾਲ ਨਾਲ ਸ਼ੇਅਰ ਕਰ ਦਿਓ, ਨਾਲ ਨਾਲ ਜਿਹੜੇ ਜਿਹੜੇ ਤੁਸੀਂ ਜੁੜੇ ਹੋ ਨਾਲ ਸ਼ੇਅਰ ਕਰੀ ਚੱਲੋ, ਕਿਉਂਕਿ ਖਬਰ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਲੋਕ ਸਾਰੇ ਦੇਖ ਰਹੇ ਹੋਣਗੇ ਕਿ ਆਖਰਕਾਰ ਇਹ ਵਾਰਦਾਤ ਜਿਹੜੀ ਆ ਉਹ ਵਾਪਰੀ ਕਿਵੇਂ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਸਾਡੀ ਜਿਹੜਾ ਗੱਲ ਹੋਈ ਹੈ ਜੱਗੂ ਭਗਵਾਨਪੁਰੀਆ ਦੇ ਭਰਾ ਦੇ ਨਾਲ, ਕਜ਼ਨ ਜਿਹੜਾ ਉਸਦਾ ਭਰਾ ਹੈਗਾ ਗਗਨ, ਔਰ ਜੋ ਕਿ ਭਗਵਾਨਪੁਰ ਪਿੰਡ ਦਾ ਸਰਪੰਚ ਵੀ ਹੈਗਾ, ਉਸ ਦੇ ਨਾਲ ਜਿੰਨੀ ਕੁ ਗੱਲਬਾਤ ਹੋਈ, ਹਾਲਾਂਕਿ ਬਹੁਤੀ ਤਾਂ ਹਜੇ ਜਿਹੜਾ ਪੁਲਿਸ ਇਨਵੈਸਟੀਗੇਟ ਕਰੂਗੀ ਸਾਰਾ ਕੁਝ, ਸਾਰਾ ਮਾਮਲੇ ਦੀ ਜਾਂਚ ਕਰੂਗੀ, ਫਿਰ ਕਿਤੇ ਜਾ ਕੇ ਪਤਾ ਲੱਗਣਾ ਕਿ ਇਹ ਪੂਰੀ ਘਟਨਾ ਕਿਵੇਂ ਵਾਪਰੀ ਹੈ। ਪਰ ਮੁੱਢਲੇ ਤੌਰ ਤੇ ਜਿੰਨੀ ਸਾਡੀ ਗੱਲ ਹੋਈ ਆ ਉਸ ਦੇ ਵਿੱਚ ਇਹੀ ਗੱਲਾਂ ਜਿਹੜਾ ਦੱਸੀਆਂ ਗਈਆਂ ਨੇ ਕਿ ਜੱਗੂ ਭਗਵਾਨਪੁਰੀਆ ਦੇ ਕਿਸੇ ਕੇਸ ਸੰਬੰਧੀ ਤਰਨ ਤਾਰਨ ਗਏ ਹੋਏ ਸੀ। ਉਸ ਦੇ ਘਰ ਦੇ ਸਾਰੇ ਜਿਹੜੇ ਉਸ ਦੀ ਮਾਤਾ ਔਰ ਉਸ ਦਾ ਜਿਹੜਾ ਨਾਲ ਦੋਸਤ ਸੀ ਇਹ ਗਏ ਹੋਏ ਸੀਗੇ। ਔਰ ਉੱਥੇ ਜਦੋਂ ਵਾਪਸ ਆਉਂਦੇ ਆ, ਤਰਨ ਤਾਰਨ ਤੋਂ ਜਦੋਂ ਵਾਪਸ ਆਉਂਦੇ ਆ, ਤਕਰੀਬਨ ਸਮਾਂ 9 ਤੋਂ 9:30 ਵਜੇ ਤੱਕ ਦਾ ਸਮਾਂ ਹੁੰਦਾ ਹੈਗਾ ਤੇ 9:30 ਵਜੇ ਘਰ ਦੇ ਬਾਹਰ ਹੀ ਜਿਹੜੀ ਸਕਾਰਪੀਓ ਲੱਗਦੀ ਹੈ, ਤੁਸੀਂ ਦੇਖਿਆ ਹੋਊਗਾ ਸਕਾਰਪੀਓ ਗੱਡੀ ਜਿਹੜੀ ਲੱਗੀ ਸੀ ਘਰ ਦੇ ਬਾਹਰ, ਉਹ ਪੂਰਾ ਜਿਹੜਾ ਏਰੀਆ ਉਹ ਘਰ ਦਾ ਹੀ ਏਰੀਆ, ਘਰ ਦੇ ਗੇਟ ਦੇ ਬਾਹਰ ਹੀ ਲੱਗੀ ਸੀ ਗੱਡੀ। ਘਰ ਦੇ ਗੇਟ ਦੇ ਬਾਹਰ ਜਦੋਂ ਸਕਾਰਪੀਓ ਗੱਡੀ ਲੱਗਦੀ ਹੈ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਅਜੇ ਉਹਨਾਂ ਨੂੰ ਉਤਰਨ ਦਾ ਸਮਾਂ ਵੀ ਨਹੀਂ ਮਿਲਦਾ। ਤੁਸੀਂ ਦੇਖੋ, ਉਹ ਘਰ ਦੇ ਵਿੱਚ ਜਾ ਰਹੇ ਸੀ, ਉਤਰ ਰਹੇ ਸੀ ਗੱਡੀ ਚੋਂ, ਪਰ ਉਤਰਨ ਦਾ ਸਮਾਂ ਵੀ ਨਹੀਂ ਮਿਲਿਆ, ਨਾਲ ਦੀ ਨਾਲ ਸ਼ੂਟਰਾਂ ਨੇ ਫਾਇਰ ਖੋਲ੍ਹਤੇ, ਨਾਲ ਦੀ ਨਾਲ ਜਿਹੜਾ ਗੋਲੀਆਂ ਮਾਰੀਆਂ ਗਈਆਂ। ਪਰ ਇਹ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਵੀ ਜਿਹੜਾ ਮਹਿਲਾ ਦੇ ਉੱਪਰ ਅਟੈਕ ਕੀਤਾ ਗਿਆ। ਨਹੀਂ ਤਾਂ ਬਹੁਤ ਸਾਰੇ ਗੈਂਗਸਟਰਾਂ ਦੀਆਂ ਤੁਸੀਂ ਦੇਖੋ ਰਾਈਵਲਰੀਆਂ ਚੱਲਦੀਆਂ ਨੇ, ਬੰਬੀਹਾ ਗਰੁੱਪ ਹੋਇਆ, ਲਾਰੈਂਸ ਗਰੁੱਪ ਹੋਇਆ, ਆਪਸ ਦੇ ਵਿੱਚ ਪੂਰੀ ਖੈਬੜਬਾਜੀ ਹੁੰਦੀ ਹੈ, ਇੱਕ ਦੂਜੇ ਦੇ ਬੰਦੇ ਇਹ ਮਾਰਦੇ ਨੇ, ਜ਼ਿੰਮੇਵਾਰੀਆਂ ਵੀ ਲੈਂਦੇ ਨੇ। ਪਰ ਬਾਅਦ ਦੇ ਵਿੱਚ ਤੁਸੀਂ ਦੇਖੋ ਕਿ ਅੱਜ ਤੱਕ ਕਦੇ ਅਜਿਹਾ ਨਹੀਂ ਹੋਇਆ ਸੀ ਕਿ ਕਿਸੇ ਦੇ ਫੈਮਿਲੀ ਮੈਂਬਰ, ਖਾਸ ਤੌਰ ਤੇ ਮਾਂ ਦੇ ਉੱਪਰ ਅਟੈਕ ਕਰਨਾ। ਇਹ ਅਟੈਕ ਜਿਹੜਾ ਕੀਤਾ ਗਿਆ ਜੱਗੂ ਭਗਵਾਨਪੁਰੀਆ ਦੇ ਨਾਲ ਜਿਹੜਾ ਸਾਥੀ ਬੈਠਾ ਸੀਗਾ, ਉਹਨਾਂ ਦੀ ਮਾਤਾ ਦੇ ਨਾਲ ਜਿਹੜਾ ਇੱਕ ਮੁੰਡਾ ਬੈਠਾ ਹੁੰਦਾ, ਉਹ ਜੱਗੂ ਭਗਵਾਨਪੁਰੀਆ ਦਾ ਰਿਸ਼ਤੇਦਾਰ ਹੀ ਹੈਗਾ, ਉਹਨਾਂ ਦੇ ਨਾਲ ਹੀ ਰਹਿੰਦਾ ਹੈਗਾ। ਤੁਸੀਂ ਬਾਡੀਗਾਰਡ ਵੀ ਕਹਿ ਸਕਦੇ ਹੋ ਜਾਂ ਵੈਸੇ ਵੀ, ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹ ਪਰਿਵਾਰਕ ਮੈਂਬਰ ਸੀ ਉਹ ਮੁੰਡਾ, ਉਸਦੇ ਗੋਲੀਆਂ ਮਾਰੀਆਂ ਤੇ ਨਾਲ ਦੀ ਨਾਲ ਉਸਦੀ ਮਾਤਾ ਜਿਹੜੀ ਬੈਠੀ ਸੀ ਉਸਦੇ ਵੀ ਇਹ ਗੋਲੀਆਂ ਜਿਹੜੀਆਂ ਨੇ ਮਾਰੀਆਂ ਗਈਆਂ। ਤਾਂ ਦੋਸਤੋ, ਨਾਲ ਨਾਲ ਸ਼ੇਅਰ ਕਰ ਦਿਓ, ਜਿੰਨੇ ਜਾਣੇ ਹੁਣ ਤੁਸੀਂ ਦੇਖ ਰਹੇ ਹੋ ਇਹ ਸਾਰੀ ਜਿਹੜੀ ਵੀਡੀਓ ਹੈ ਇਸ ਨੂੰ ਸ਼ੇਅਰ ਕਰੀ ਚੱਲੋ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਦੇਖਣਾ ਚਾਹੁੰਦੇ ਆ, ਸੁਣਨਾ ਚਾਹੁੰਦੇ ਆ ਕਿ ਆਖਰਕਾਰ ਇਹ ਗੱਲ ਹੋਈ ਕੀ, ਇਹ ਸਾਰਾ ਵਾਰਦਾਤ ਜਿਹੜੀ ਹੈ ਵਾਪਰੀ ਕਿਵੇਂ, ਕਿਸ ਨੇ ਟਾਰਗੇਟ ਕੀਤਾ, ਕੌਣ ਸੀ ਸ਼ੂਟਰ, ਕੌਣ ਸੀ ਜਿਨ੍ਹਾਂ ਨੇ ਇਹ ਜਿਹੜੀ ਹੈ ਘਿਨਾਉਣੀ ਹਰਕਤ ਜਿਹੜੀ ਹੈ ਕੀਤੀ। ਕਿਉਂਕਿ ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਦੇਖੋ ਪੁਲਿਸ ਇਨਵੈਸਟੀਗੇਟ ਕਰੂਗੀ, ਇਨਵੈਸਟੀਗੇਸ਼ਨ ਹੋਊਗੀ, ਫਿਰ ਪਤਾ ਲੱਗੂਗਾ ਕਿ ਆਖਰਕਾਰ ਇਹ ਸਾਰਾ ਮਾਮਲਾ ਆਇਆ ਕੀ, ਕਿਉਂਕਿ ਪੁਲਿਸ ਹਜੇ ਕੁਝ ਵੀ ਅਫੀਸ਼ੀਅਲ ਬਿਆਨ ਜਿਹੜਾ ਪੁਲਿਸ ਦਾ ਉਹ ਨਹੀਂ ਆਇਆ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਸਾਡੀ ਗੱਲਬਾਤ ਹੋਈ ਹੈ ਜੱਗੂ ਦੇ ਭਰਾ ਦੇ ਨਾਲ ਸਾਡੀ ਗੱਲਬਾਤ ਹੋਈ ਹੈਗੀ, pro punjab tv ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈਗੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕਰਦਿਆਂ ਇਹ ਸਾਰੀ ਜਾਣਕਾਰੀ ਜਿਹੜੀ ਹੈ ਦਿੱਤੀ ਹੈ। ਪਰ ਉਹ ਵੀ ਹੁਣ ਦੇਖੋ ਤੁਸੀਂ, ਪਰਿਵਾਰ ਦੇ ਵਿੱਚ ਇੱਕ ਪਾਸੇ ਸੱਥਰ ਵਿਛੇ ਹੋਣ, ਇੱਕ ਪਾਸੇ ਜਿਹੜਾ ਮਾਹੌਲ ਇਹੋ ਜਿਹਾ ਹੋਵੇ ਤਾਂ ਔਖਾ ਹੋ ਜਾਂਦਾ ਹੈਗਾ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕਰਨਾ, ਉਸ ਦੇ ਨਾਲ ਉਸ ਤੋਂ ਜਿਹੜਾ ਜਾਣਕਾਰੀ ਹਾਸਲ ਕਰਨੀ। ਪਰ ਜੋ ਜੋ ਗੱਲਾਂ ਉਸਨੇ ਸਾਨੂੰ ਦੱਸੀਆਂ, ਉਸਨੇ ਗੱਲ ਦੱਸੀ ਕਿ ਸਭ ਤੋਂ ਪਹਿਲੀ ਗੱਲ ਉਸਨੇ ਦੱਸੀ ਕਿ ਇਹ ਕਤਲ ਜਿਹੜਾ ਹੋਇਆ ਇਹ 11 11:30 ਨਹੀਂ, ਇਹ ਕਤਲ ਹੋਇਆ 9, 9:15 ਔਰ 9:15 ਤੋਂ 9:30 ਦੇ ਵਿਚਕਾਰ, 15 ਮਿੰਟਾਂ ਦੇ ਵਿਚਕਾਰ ਇਹ ਕਤਲ ਹੋਇਆ ਹੈਗਾ। ਔਰ ਇਸ ਕਤਲ ਦੇ ਬਾਰੇ ਉਸਨੇ ਦੱਸਿਆ ਕਿ ਤਰਨ ਤਾਰਨ ਇਹ ਗਏ ਹੋਏ ਸੀ। ਤਰਨ ਤਾਰਨ ਜਿਹੜਾ ਜੱਗੂ ਭਗਵਾਨਪੁਰੀਆ ਦੀ ਜਿਹੜਾ ਕੋਈ ਕੇਸ ਸੰਬੰਧੀ ਕੁਛ ਸੀ, ਕੇਸ ਸੰਬੰਧੀ ਕਿਸੇ ਵਕੀਲ ਨੂੰ ਮਿਲਣਾ ਸੀ ਜਾਂ ਫਿਰ ਕੋਈ ਤਰੀਕ ਸੀ, ਇਹ ਤਾਂ ਹਜੇ ਕੁਛ ਪ੍ਰੋਪਰ ਨਹੀਂ ਪਤਾ। ਪਰ ਇੰਨਾ ਜ਼ਰੂਰ ਦੱਸਿਆ ਕਿ ਕੇਸ ਨੂੰ ਲੈ ਕੇ ਗਏ ਹੋਏ ਸੀ ਉਹਨਾਂ ਦੀ ਮਾਤਾ, ਕਿਉਂਕਿ ਘਰ ਦੇ ਵਿੱਚ ਕੌਣ ਹੈ ਹੁਣ ਜੱਗੂ ਦੇ? ਜੱਗੂ ਦੇ ਘਰ ਦੇ ਵਿੱਚ ਤੁਸੀਂ ਦੇਖੋ ਉਹਨਾਂ ਦੀ ਮਾਤਾ ਹੀ ਹੈ ਇਕੱਲੀ, ਔਰ ਹਰਜੀਤ ਕੌਰ, ਜੋ ਕਿ ਪਿਛਲੇ ਲੰਮੇ ਸਮੇਂ ਦੇ ਜਦੋਂ ਵੀ ਕੋਈ ਘਟਨਾ ਹੁੰਦੀ ਹੈ ਤਾਂ ਉਹ ਬੋਲਦੇ ਵੀ ਨੇ, ਮੀਡੀਆ ਨੂੰ ਉਹ ਸਾਰੀ ਜਾਣਕਾਰੀ ਵੀ ਦਿੰਦੇ। ਤੁਹਾਨੂੰ ਯਾਦ ਹੋਊਗਾ ਜਦੋਂ ਐਨਆਈਏ ਦੀਆਂ ਟੀਮਾਂ ਪਹੁੰਚੀਆਂ ਸੀ, ਜਦੋਂ ਘਰ ਦੇ ਵਿੱਚ ਆ ਕੇ ਡਾਕੂਮੈਂਟੇਸ਼ਨ ਕੀਤੀ ਗਈ, ਰੇਡ ਕੀਤੀ ਗਈ, ਤਾਂ ਉਸ ਸਮੇਂ ਵੀ ਜਿਹੜਾ ਜੱਗੂ ਭਗਵਾਨਪੁਰੀਆ ਦੀ ਮਾਤਾ ਘਰ ਸੀ ਔਰ ਉਹਨਾਂ ਨੇ ਸਾਰੀ ਇਹ ਗੱਲ ਦੱਸੀ ਸੀ ਤੇ ਹਰਜੀਤ ਕੌਰ ਜਿਹੜੇ ਆ ਉਹ ਇਸ ਘਟਨਾਕ੍ਰਮ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਆ, ਉਹ ਦੁਨੀਆ ਤੋਂ ਰੁਖਸਤ ਹੋ ਗਏ ਨੇ। ਪਰ ਜਿਵੇਂ ਮੈਂ ਵਾਰ-ਵਾਰ ਕਹਿ ਰਿਹਾ ਕਿ ਬਹੁਤ ਵਾਰ ਬਹੁਤ ਵਾਰ ਇਹ ਗੱਲਾਂ ਹੁੰਦੀਆਂ ਨੇ, ਗਰੁੱਪ ਜਿਹੜੇ ਨੇ ਆਪਸ ਦੇ ਵਿੱਚ ਲੜਦੇ ਨੇ, ਜੇ ਕੋਈ ਰੰਜਿਸ਼ਬਾਜੀ ਸੀ, ਇਹ ਗੱਲ ਦੇਖਣ ਵਾਲੀ ਹੈ ਕਿ ਕੀ ਉਹ ਇਕੱਲੇ ਉਸ ਮੁੰਡੇ ਨੂੰ ਮਾਰਨ ਆਏ ਸੀ ਜਾਂ ਉਹਨਾਂ ਦਾ ਨਿਸ਼ਾਨਾ ਦੋਨੇ ਜਣੇ ਸੀਗੇ। ਕਿਉਂਕਿ ਜੇ ਮੁੰਡੇ ਨੂੰ ਮਾਰਨ ਆਏ ਹੁੰਦੇ ਤਾਂ ਬਹੁਤ ਵਾਰ ਅਸੀਂ ਦੇਖਿਆ, ਤੁਸੀਂ ਦੇਖੋ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਜਦੋਂ ਉਹਨਾਂ ਨੇ ਮਾਰਨਾ ਸੀ ਤਾਂ ਮੂਸੇਵਾਲੇ ਦੇ ਗੋਲੀਆਂ ਲੱਗੀਆਂ, ਉਸਦੇ ਸਾਥੀਆਂ ਦੇ ਵੀ ਲੱਗਦੀਆਂ, ਪਰ ਉਹ ਬਚ ਜਾਂਦੇ ਨੇ। ਤੁਸੀਂ ਦੇਖੋ ਕਿ ਕਿਵੇਂ ਨਿਸ਼ਾਨਾ ਬਣਾਇਆ ਗਿਆ ਕਿ ਦੋਨੇ ਜਾਣੇ ਇਸ ਘਟਨਾਕ੍ਰਮ ਦੇ ਵਿੱਚ ਮਾਰੇ ਗਏ। ਤਾਂ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਆਪਸੀ ਗਰੁੱਪਾਂ ਦੇ ਵਿੱਚ ਹਜੇ ਹਾਲਾਂਕਿ ਕੁਝ ਨਹੀਂ ਪਤਾ ਕਿ ਕੀ ਰਿਵੈਲਰੀ ਸੀ, ਕੀ ਘਟਨਾ ਸੀ, ਕਿਸ ਕਰਕੇ ਕਤਲ ਹੋਇਆ, ਅਜੇ ਇਸ ਦੇ ਬਾਰੇ ਕੋਈ ਵੀ ਡਿਟੇਲ ਨਹੀਂ ਹੈ, ਕਿਉਂਕਿ ਜਦੋਂ ਤੱਕ ਪੁਲਿਸ ਕੁਝ ਨਹੀਂ ਦੱਸੂਗੀ ਉਦੋਂ ਤੱਕ ਕੁਝ ਵੀ ਸਾਹਮਣੇ ਨਹੀਂ ਆਊਗਾ। ਪਰ ਜਿੰਨੀ ਕੁ ਮੁੱਢਲੀ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ ਉਹ ਸਾਰੀ ਇਨਫੋਰਮੇਸ਼ਨ ਸੂਤਰਾਂ ਤੋਂ ਹੀ ਮਿਲੀ ਹੈ, ਸੋਰਸ ਜਿਹੜੇ ਸਾਡੇ ਕਲੇਮ ਕਰ ਰਹੇ ਉਹਨਾਂ ਨਾਲ ਗੱਲਬਾਤ ਹੋਈ ਜਿੰਨੀ ਕੁ, ਉਹੀ ਸਾਰੀਆਂ ਤੁਹਾਨੂੰ ਡਿਟੇਲ ਦੇ ਰਹੇ ਹਾਂਗੇ। ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਵੀ ਗੋਲੀਆਂ ਵੱਜੀਆਂ, ਪਹਿਲਾਂ ਤਾਂ ਖਬਰਾਂ ਆਈਆਂ ਸੀ ਕਿ ਉਹ ਜ਼ਖਮੀ ਨੇ ਕਿਉਂਕਿ ਹਸਪਤਾਲ ਉਹਨਾਂ ਨੂੰ ਲੈ ਕੇ ਜਾਇਆ ਗਿਆ, ਪਰ ਜਿਵੇਂ ਹਸਪਤਾਲ ਦੇ ਵਿੱਚੋਂ ਜਾਂਦੇ ਨੇ ਤਾਂ ਉੱਥੇ ਜਿਹੜਾ ਉਹਨਾਂ ਦੀ ਮੌਤ ਹੋ ਜਾਂਦੀ ਹੈਗੀ, ਡਾਕਟਰ ਜਿਹੜੇ ਉਹਨਾਂ ਨੂੰ ਬਰੋਡ ਡੈੱਡ ਘੋਸ਼ਿਤ ਕਰ ਦਿੰਦੇ ਨੇ। ਪਰ ਤੁਸੀਂ ਕਿ ਇਹ ਕਿਵੇਂ ਘਟਨਾ ਵਾਪਰੀ ਹੈ, ਕੀ ਕਾਰਨ ਰਹੇ, ਕੀ ਇਸ ਦੇ ਪਿੱਛੇ ਕਾਰਨ ਸੀ ਔਰ ਜਿਨ੍ਹਾਂ ਨੇ ਮਾਰੀ, ਜਿਨ੍ਹਾਂ ਨੇ ਇਹ ਸਾਰੀ ਘਟਨਾ ਦੇ ਉੱਪਰ ਜਿਹੜਾ ਤੁਸੀਂ ਦੇਖੋ ਪੂਰੀ ਘਟਨਾ ਨੂੰ ਅੰਜਾਮ ਦਿੱਤਾ, ਕਿਹੜੇ ਸ਼ੂਟਰ ਸੀ, ਕਿਸ ਨੇ ਭੇਜੇ ਸੀ, ਕੀ ਕੋਈ ਰੰਜਿਸ਼ਬਾਜੀ ਸੀ, ਕੀ ਕੋਈ ਪੁਰਾਣੀ ਰੰਜਿਸ਼ਬਾਜੀ ਸੀ, ਕੀ ਕੋਈ ਜੱਗੂ ਦੇ ਨਾਲ ਰੰਜਿਸ਼ਬਾਜੀ ਸੀ ਕਿ ਉਸਦੇ ਖੈਬੜਬਾਈ ਦੇ ਵਿੱਚ ਸਾਰਾ ਕੁਝ ਕੀਤਾ। ਤੇ ਗੱਲ ਹੁਣ ਉਹੀ ਹੈ ਕਿ ਜੱਗੂ ਭਗਵਾਨਪੁਰੀਆ ਦੇ ਮਾਤਾ ਜਿਹੜੇ ਨੇ ਉਹ ਹਰਜੀਤ ਕੌਰ, ਉਹ ਵੀ ਨਾਲ ਸੀਗੇ, ਉਹ ਉਸ ਗੱਡੀ ਦੇ ਵਿੱਚ ਸ਼ਾਮਲ ਸੀਗੇ ਔਰ ਉਸ ਗੱਡੀ ਦੇ ਵਿੱਚ ਸ਼ਾਮਲ ਹੋ ਕੇ ਚਲੇ ਜਾਂਦੇ ਨੇ। ਤਾਂ ਤੁਸੀਂ ਦੇਖੋ ਜਿਹੜੀ ਮੈਂ ਗੱਲ ਵਾਰ-ਵਾਰ ਕਹਿ ਰਿਹਾਗਾ, ਜਿਹੜੀ ਗੱਲ ਦੇਖਣ ਵਾਲੀ ਹੈ, ਗੱਲ ਇਹ ਦੇਖਣ ਵਾਲੀ ਹੈ ਕਿ ਜੱਗੂ ਭਗਵਾਨਪੁਰੀਆ, ਇਹ ਗੱਲ ਸੋਚਣ ਵਾਲੀ ਹੈ ਕਿ ਜਿਨ੍ਹਾਂ ਨੇ ਜਿਹੜਾ ਟਾਰਗੇਟ ਕੀਤਾ, ਜਿਹੜੇ ਸ਼ੂਟਰ ਆਏ, ਕਿ ਉਹ ਸ਼ੂਟਰਾਂ ਦਾ ਟਾਰਗੇਟ ਜੱਗੂ ਭਗਵਾਨਪੁਰੀਆ ਦਾ ਰਿਸ਼ਤੇਦਾਰ, ਉਸਦਾ ਦੋਸਤ, ਪਰਿਵਾਰਕ ਮੈਂਬਰ ਉਹ ਮੁੰਡਾ ਹੀ ਸੀ ਜਿਹੜਾ ਨਾਲ ਗੱਡੀ ਚਲਾ ਰਿਹਾ ਸੀ, ਜਾਂ ਉਹਨਾਂ ਦੇ ਟਾਰਗੇਟ ਦੋਨੋਂ ਜਣੇ ਸੀ? ਕਿਉਂਕਿ ਤੁਸੀਂ ਦੇਖੋ ਜਦੋਂ ਅਮੂਮਨ ਤੌਰ ਤੇ ਘਟਨਾ ਵਾਪਰਦੀਆਂ, ਰਿਵੈਲਰੀਆਂ ਬਹੁਤ ਚੱਲਦੀਆਂ, ਲਾਰੈਂਸ ਗੈਂਗ ਹੋਇਆ, ਜੱਗੂ ਦਾ ਤਾਂ ਗਰੁੱਪ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਲਾਰੈਂਸ ਦੇ ਨਾਲ ਇਕੱਠੇ ਸੀ, ਅਲਾਈਨ ਹੁੰਦੇ ਨੇ ਬਾਅਦ ਦੇ ਵਿੱਚ। ਹਾਲਾਂਕਿ ਇਹਨਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਇੱਕ ਦੂਜੇ ਦੇ ਖਿਲਾਫ ਵੀ ਹੋ ਗਏ, ਬਹੁਤ ਸਾਰੀਆਂ ਗੱਲਾਂ ਚੱਲੀਆਂ, ਪਰ ਇਹ ਕਤਲ ਕਿਸ ਨੇ ਕਰਵਾਇਆ? ਵਿੱਚੇ ਤੁਸੀਂ ਦੇਖੋ ਕਿ ਜੱਗੂ ਔਰ ਇਹਨਾਂ ਸਾਰਿਆਂ ਦਾ ਜਿਹੜਾ ਗੈਂਗ ਦੀ ਰਿਵੈਲਰੀ ਕਿਹਦੇ ਨਾਲ ਹੈ? ਬੰਬੀਹਾ ਗਰੁੱਪ ਦੇ ਨਾਲ ਹੈ। ਪਰ ਜਦੋਂ ਇਹ ਇੱਕ ਦੂਜੇ ਦੇ ਗਰੁੱਪ ਦੇ ਬੰਦਿਆਂ ਨੂੰ ਮਾਰਦੇ ਨੇ, ਪ੍ਰੋਪਰ ਇਹਨਾਂ ਦੇ ਵੱਲੋਂ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ। ਹਾਲਾਂਕਿ pro punjab tv ਕਦੇ ਵੀ ਉਹਨਾਂ ਪੋਸਟਾਂ ਦੀ ਪੁਸ਼ਟੀ ਨਹੀਂ ਕਰਦਾ, ਅਸੀਂ ਕਦੇ ਪੁਸ਼ਟੀ ਨਹੀਂ ਕੀਤੀ ਕਿ ਇਹ ਪੋਸਟ ਜਿਹੜੀ ਪਾਈ ਗਈ ਹੈ, ਜ਼ਿੰਮੇਵਾਰੀ ਵਾਲੀ ਜਿਹੜੀ ਲਈ ਗਈ ਹੈ ਪੋਸਟ, ਇਹ ਕੋਈ ਆਥੈਂਟਿਸਿਟੀ ਹੈ, ਸਾਰੀ ਆਥੈਂਟਿਸਿਟੀ ਇਹਦੀ ਚੈੱਕ ਕਰਨੀ ਹੈ ਸਾਈਬਰ ਸੈੱਲ ਨੇ। ਪਰ ਇਹ ਘਟਨਾ ਪਿਛਲੇ 5-7 ਸਾਲਾਂ ਤੋਂ ਵਾਪਰਦੀਆਂ ਨੇ, ਗੈਂਗਸਟਰ ਜਿਹੜੇ ਆ, ਗਰੁੱਪ ਜਿਹੜੇ ਆ, ਉਹ ਜ਼ਿੰਮੇਵਾਰੀਆਂ ਲੈਂਦੇ ਆ। ਅਜੇ ਤੱਕ ਕੋਈ ਜ਼ਿੰਮੇਵਾਰੀ ਵਾਲੀ ਪੋਸਟ ਵੀ ਸਾਹਮਣੇ ਨਹੀਂ ਆਈ। ਪਰ ਜਦੋਂ ਕੋਈ ਮਰਡਰ ਹੁੰਦਾ, ਕਦੇ ਵੀ ਕਿਸੇ ਔਰਤ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ। ਇਹ ਪਹਿਲੀ ਵਾਰ ਹੋਇਆ, ਤੁਸੀਂ ਦੇਖੋ ਇਹ ਪਹਿਲੀ ਵਾਰ ਹੋਇਆ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਉੱਪਰ ਅਟੈਕ ਹੋਣਾ ਔਰ ਉਸ ਦੀ ਮੌਤ ਹੋ ਜਾਣੀ।
ਤਾਂ ਇਹ ਆਪਦੇ ਆਪ ਦੇ ਵਿੱਚ ਵੱਡੀ ਗੱਲ ਆ। ਹੁਣ ਤੁਸੀਂ ਦੇਖੋ, ਜੱਗੂ ਦੀ ਪਿਛਲੇ ਦਿਨਾਂ ਦੇ ਵਿੱਚ ਜੇਲ੍ਹ ਵੀ ਜਿਹੜੀ ਹੈ ਟ੍ਰਾਂਸਫਰ ਕੀਤੀ ਗਈ ਸੀ। ਜੱਗੂ ਭਗਵਾਨਪੁਰੀਆ ਦੀ ਜਦੋਂ ਜੇਲ੍ਹ ਟ੍ਰਾਂਸਫਰ ਕੀਤੀ ਜਾਂਦੀ ਹੈਗੀ ਤਾਂ ਜੱਗੂ ਭਗਵਾਨਪੁਰੀਆ ਦੀ ਜੇਲ੍ਹ ਪੰਜਾਬ ਤੋਂ ਕੀ ਤੁਸੀਂ ਦੇਖੋ ਕਿ ਉਸ ਨੂੰ ਬਾਹਰ ਹੋਰ ਕਿਸੇ ਸਟੇਟ ਦੇ ਵਿੱਚ ਲੈ ਕੇ ਜਾਇਆ ਗਿਆ, ਉੱਥੇ ਉਹਦੀ ਸ਼ਿਫਟਿੰਗ ਹੋਈ, ਉੱਥੇ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਗਏ ਔਰ ਉਸ ਤੋਂ ਬਾਅਦ ਉੱਥੇ ਜੇਲ੍ਹ ਦੇ ਵਿੱਚ ਹੈ। ਪਰ ਹੁਣ ਜੱਗੂ ਭਗਵਾਨਪੁਰੀਆ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਹੋਊਗਾ ਤਾਂ ਤੁਸੀਂ ਦੇਖੋ ਕਿ ਇਸ ਤੋਂ ਬਾਅਦ ਕੀ ਹੋ ਸਕਦਾ ਹੈ, ਕਿ ਜਿਹੜਾ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜੱਗੂ ਭਗਵਾਨਪੁਰੀਆ ਵੀ, ਕਿਉਂਕਿ ਉਹ ਵੀ ਕੁਛ ਨਾ ਕੁਛ ਇਸ ਤੋਂ ਬਾਅਦ ਕੁਛ ਕਰੇਗਾ, ਪਰ ਹਜੇ ਤੱਕ ਇਹ ਗੱਲ ਕਨਫਰਮ ਨਹੀਂ ਹੋਈ ਕਿ ਆਖਰਕਾਰ ਸ਼ੂਟਰ ਕੌਣ ਸੀ, ਸ਼ੂਟਰ ਕਿਹੜੇ ਸੀ। ਪਰ ਸੋਰਸਸ ਨਾਲ ਸਾਡੀ ਗੱਲਬਾਤ ਹੋਈ, ਤੁਹਾਨੂੰ ਬਾਰ-ਬਾਰ ਦੱਸ ਰਿਹਾ, ਸਾਡੀ pro punjab tv ਦੇ ਨਾਲ ਗੱਲਬਾਤ ਕੀਤੀ ਹੈ ਜੱਗੂ ਭਗਵਾਨਪੁਰੀਆ ਦੇ ਭਰਾ ਨੇ, ਗਗਨ ਨੇ। ਗਗਨ ਕੌਣ ਹੈ? ਗਗਨ ਭਗਵਾਨਪੁਰ ਪਿੰਡ ਦਾ ਸਰਪੰਚ ਹੈ। ਤੁਸੀਂ ਬਹੁਤ ਸਾਰੇ ਵਾਰ ਉਸ ਨੂੰ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ। ਉਸਨੇ ਜਿੰਨੀ ਕੁ ਜਾਣਕਾਰੀ ਸਾਨੂੰ ਦਿੱਤੀ, ਕਿਉਂਕਿ ਇਹੋ ਜਿਹੇ ਮਾਹੌਲ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨਾ, ਉਹਨਾਂ ਦੇ ਕੋਲੋਂ ਕੋਈ ਜਾਣਕਾਰੀ ਲੈਣਾ, ਉਹ ਵੀ ਬਹੁਤ ਔਖਾ ਹੁੰਦਾ। ਪਰ ਸਾਡਾ ਕੰਮ ਵੀ ਹੈ, ਜਰਨਲਿਸਟ ਦਾ ਕੰਮ ਹੈ ਹਰੇਕ ਪੱਖ ਲੈ ਕੇ ਆਉਣਾ। ਤੇ ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨੂੰ ਪੁੱਛਿਆ ਕਿ ਇਹ ਕੀ ਗੱਲ ਹੋਈ, ਉਹਨਾਂ ਨੇ ਸਾਨੂੰ ਪਹਿਲੀ ਗੱਲ ਇਹ ਦੱਸੀ ਕਿ ਇਹ ਘਟਨਾ 11:30 ਨਹੀਂ ਵਾਪਰੀ, 11:15 ਨਹੀਂ ਵਾਪਰੀ, ਇਹ ਘਟਨਾ ਵਾਪਰੀ ਹੈਗੀ 9:30 ਵਜੇ ਦੇ ਕਰੀਬ। 9:15 ਤੋਂ 9:30 ਦੇ ਕਰੀਬ 15 ਮਿੰਟਾਂ ਦੇ ਵਿੱਚ ਸਾਰੀ ਵਾਰਦਾਤ ਹੁੰਦੀ ਹੈ। ਜੱਗੂ ਭਗਵਾਨਪੁਰੀਆ ਦੀ ਮਾਤਾ ਔਰ ਉਹਨਾਂ ਦੇ ਨਾਲ ਜੋ ਉਹਨਾਂ ਦਾ ਪਰਿਵਾਰਕ ਮੈਂਬਰ ਸੀ, ਜੋ ਮੁੰਡਾ, ਉਹ ਜੱਗੂ ਭਗਵਾਨਪੁਰੀਆ ਦਾ ਰਿਸ਼ਤੇਦਾਰ ਵੀ ਹੈ, ਉਹ ਸੀ, ਉਹ ਦੋਨੋਂ ਜਾਣੇ ਤਰਨ ਤਾਰਨ ਗਏ ਹੋਏ ਸੀ। ਤਰਨ ਤਾਰਨ ਕਿਉਂ ਗਏ ਸੀ? ਤਰਨ ਤਾਰਨ ਜੱਗੂ ਭਗਵਾਨਪੁਰੀਆ ਦੀ ਕੇਸ ਨੂੰ ਲੈ ਕੇ। ਜੱਗੂ ਭਗਵਾਨਪੁਰੀਆ ਤੁਹਾਨੂੰ ਪਤਾ ਇਹ ਕੈਟਾਗਰੀ ਦਾ ਗੈਂਗਸਟਰ ਹੈਗਾ ਔਰ 50 ਤੋਂ ਵੱਧ ਮੁਕੱਦਮੇ ਉਸ ਦੇ ਉੱਪਰ ਹੈਗੇ ਨੇ, ਕਤਲ ਦੇ ਇਲਜ਼ਾਮ, ਫਿਰੌਤੀਆਂ ਦੇ ਇਲਜ਼ਾਮ, 307 ਦੇ ਬਹੁਤ ਸਾਰੇ ਪਰਚੇ ਨੇ ਜੱਗੂ ਭਗਵਾਨਪੁਰੀਆ ਦੇ ਉੱਪਰ। ਸਭ ਤੋਂ ਵੱਡਾ ਕੇਸ ਸਿੱਧੂ ਮੂਸੇਵਾਲੇ ਦਾ, ਸਿੱਧੂ ਮੂਸੇਵਾਲੇ ਦਾ ਜੋ ਕਤਲ ਹੁੰਦਾ ਹੈ, ਉਦੋਂ ਲਾਰੈਂਸ ਬਿਸ਼ਨੋਈ ਸਾਰੇ ਇਹ ਰਿਸਪੌਂਸਿਬਿਲਟੀ ਲੈਂਦੇ ਨੇ, ਜ਼ਿੰਮੇਵਾਰੀ ਚੁੱਕਦੇ ਆ। ਉਹਨਾਂ ਦੇ ਵਿੱਚ ਜੱਗੂ ਵੀ, ਕਿਉਂਕਿ ਉਸ ਸਮੇਂ ਅਲਾਇੰਸ ਸੀ। ਤਾਂ ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜੀ ਇਹ ਗੋਲੀ ਵੱਜੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਇਹ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਾਰਾ ਕੁਝ ਜਿਹੜਾ ਇਹ ਵਾਪਰਿਆ ਘਟਨਾਕ੍ਰਮ, ਜਦੋਂ ਜੱਗੂ ਦੇ ਕੋਈ ਕੇਸ ਸੰਬੰਧੀ ਤਰਨ ਤਾਰਨ ਗਏ ਹੁੰਦੇ ਨੇ, ਤਰਨ ਤਾਰਨ ਤੋਂ ਜਦੋਂ ਉਹ ਵਾਪਸ ਆਉਂਦੇ ਨੇ, ਵਾਪਸ ਆਉਂਦੇ ਆਪਣੇ ਘਰ ਦੇ ਬਾਹਰ ਅਜੇ ਸਕਾਰਪੀਓ ਗੱਡੀ ਲਾਉਂਦੇ ਹੀ ਨੇ, ਨਾਲ ਦੀ ਨਾਲ ਤੁਸੀਂ ਦੇਖੋ ਕਿ ਪੂਰੀ ਰੈਕੀ ਹੋਈ ਹੈ, ਤਾਂ ਹੀ ਇਹ ਮਰਡਰ ਹੋਇਆ। ਨਹੀਂ ਉਹਨਾਂ ਨੂੰ ਕੀ ਪਤਾ ਸੀ ਸ਼ੂਟਰਾਂ ਨੂੰ ਕਿ ਕਦੋਂ ਆਉਣਾ ਹੈ, ਕਦੋਂ ਫਾਇਰ ਖੋਲਣੇ ਹੈ। ਪੂਰੀ ਰੈਕੀ ਹੋਈ ਹੋਊਗੀ। ਔਰ ਕਿਹੜੇ ਸ਼ੂਟਰ ਸੀ, ਕੋਈ ਗਰੁੱਪ ਸੀ, ਕੋਈ ਇਹਨਾਂ ਦੀ ਰਿਵਾਈਲਰੀ ਸੀ, ਕੀ ਕੋਈ ਜੱਗੂ ਦੇ ਨਾਲ ਗੱਲਬਾਤ ਹੋਈ, ਜੱਗੂ ਦੇ ਨਾਲ ਕੋਈ ਦੁਸ਼ਮਣੀ ਸੀ ਉਹ ਕੱਢਣੀ ਸੀ, ਜਾਂ ਉਸ ਮੁੰਡੇ ਨਾਲ ਦੁਸ਼ਮਣੀ ਸੀ ਉਹ ਕੱਢਣੀ ਸੀ। ਪਰ ਸਾਰਾ ਕੁਝ ਤਾਂ ਇਨਕਲਾਈਨਡ ਜੱਗੂ ਦੇ ਨਾਲ ਹੀ ਹੋਊਗਾ, ਕਿਉਂਕਿ ਜੱਗੂ ਭਗਵਾਨਪੁਰੀਆ ਬਹੁਤ ਵੱਡਾ ਨਾਮ ਹੈ ਅਪਰਾਧ ਦੀ ਦੁਨੀਆ ਦੇ ਵਿੱਚ। ਔਰ ਇਹੀ ਗੱਲ ਹੁਣ ਤੁਸੀਂ ਦੇਖੋ ਕਿ ਜਦੋਂ ਉਹ ਬਾਹਰ ਉਤਰਨ ਦੀ ਕੋਸ਼ਿਸ਼ ਕਰਦੇ ਆ, ਅਜੇ ਗੱਡੀ ਬੰਦ ਹੀ ਕਰਦੇ ਆ, ਨਾਲ ਦੀ ਨਾਲ ਮੋਟਰਸਾਈਕਲ ਤੇ ਆਏ ਸ਼ੂਟਰ ਗੋਲੀਆਂ ਚਲਾਉਣ ਲੱਗ ਜਾਂਦੇ ਆ, ਫਾਇਰ ਕਰਨੇ ਸ਼ੁਰੂ ਕਰ ਦਿੰਦੇ, ਜਿਸ ਦੇ ਵਿੱਚ ਮੌਤ ਹੋ ਜਾਂਦੀ ਹੈ। ਪਹਿਲਾਂ ਉਸ ਮੁੰਡੇ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਉਸ ਦੀ ਮਾਂ ਦੀ ਜਿਹੜਾ ਮੌਤ ਹੋ ਜਾਂਦੀ ਹੈ ਤੇ ਮਾਂ ਨੂੰ ਹਾਲਾਂਕਿ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹਰਜੀਤ ਕੌਰ, ਔਰ ਉਸ ਤੋਂ ਬਾਅਦ ਉੱਥੇ ਜਿਹੜਾ ਡਾਕਟਰਸ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ। ਪਰ ਜਿਵੇਂ ਅਸੀਂ ਜਿਹੜੀ ਗੱਲ ਤੇ ਵਾਰ-ਵਾਰ ਅਸੀਂ ਜ਼ੋਰ ਦੇ ਰਹੇ ਹਾਂ, ਉਹ ਗੱਲ ਇਹ ਹੈ ਕਿ ਇੱਕ ਔਰਤ ਦੇ ਉੱਪਰ ਹਮਲਾ, ਔਰ ਉਹ ਵੀ ਤੁਸੀਂ ਔਰਤ ਵੀ ਕੌਣ, ਔਰਤ ਵੀ ਮਾਂ, ਮਾਂ ਕਿਹਦੀ? ਜੱਗੂ ਭਗਵਾਨਪੁਰੀਆ, ਜੋ ਏ ਕੈਟਾਗਰੀ ਦਾ ਗੈਂਗਸਟਰ ਹੈ, ਉਸ ਦੀ ਮਾਤਾ ਦੇ ਉੱਪਰ ਅਟੈਕ ਹੋਇਆ ਔਰ ਉਸ ਦੀ ਮੌਤ ਹੋਈ। ਬਹੁਤ ਸਾਰੇ ਵਾਰ ਹੁੰਦਾ ਕੋਈ, ਬਹੁਤ ਵਾਰ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਨੇ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਨੇ ਉਹਨਾਂ ਦੀਆਂ ਕਿੜਾਂ ਹੁੰਦੀਆਂ, ਉਹਨਾਂ ਰਿਵੈਲਰੀ ਹੁੰਦੀਆਂ, ਉਹ ਕੱਢਦੇ ਨੇ, ਉਹ ਪੋਸਟ ਵੀ ਪਾਉਂਦੇ ਨੇ ਕਿ ਅਸੀਂ ਮਰਵਾਇਆ, ਸਾਡੇ ਬੰਦਿਆਂ ਨੇ ਮਰਵਾਇਆ। ਅੱਜ ਪੋਸਟ ਆਏਗੀ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਅਜੇ ਤੱਕ ਕੋਈ ਵੀ ਕਨਫਰਮੇਸ਼ਨ ਨਹੀਂ ਆਈ ਕਿ ਕਿਸ ਨੇ ਕੰਮ ਕੀਤਾ, ਕਿਸ ਦੇ ਕਹਿਣ ਤੇ ਹੋਇਆ, ਕਿਹੜੇ ਸ਼ੂਟਰ ਸੀ, ਕਿੱਥੋਂ ਆਏ ਸੀ, ਕੀ ਉਹਨਾਂ ਦੀ ਮਨਸ਼ਾ ਸੀ। ਪਰ ਇਹ ਇੱਕ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਹਿਸਟੋਰੀਕਲ ਘਟਨਾ ਹੈ। ਹਿਸਟੋਰੀਕਲ ਘਟਨਾ ਕਿਉਂ ਹੈ? ਇਹ ਇੱਕ ਵੱਡਾ ਮੋੜ ਹੈ। ਇੱਥੋਂ ਕ੍ਰਾਈਮ ਦਾ ਜਿਹੜਾ ਮੋੜ ਹੋਣਾ ਉਹ ਤੁਸੀਂ ਆਪ ਦੇਖੋ। ਇੱਕ ਗੈਂਗਸਟਰ ਦੀ ਮਾਂ ਨੂੰ ਮਾਰਿਆ ਗਿਆ ਹੈਗਾ ਔਰ ਇਹ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਕਿਉਂ ਵੱਡੀ ਗੱਲ ਹੈ? ਕਿਉਂਕਿ ਜਦੋਂ ਵੀ ਕੋਈ ਗੈਂਗਸਟਰ ਇਹ ਪਾਉਂਦੇ ਨੇ ਪੋਸਟਾਂ, ਜ਼ਿੰਮੇਵਾਰੀ ਲੈਂਦਾ, ਤਾਂ ਉਹਦੇ ਥੱਲੇ ਹੈਸ਼ਟੈਗਾਂ ਦੇ ਵਿੱਚ ਇਹ ਵੀ ਲਿਖਦੇ ਨੇ ਰਿਸਪੈਕਟ ਵੂਮਨ। ਬਹੁਤ ਸਾਰੇ ਵਾਰ ਤੁਸੀਂ ਦੇਖੋ ਇਹ ਲਿਖਦੇ ਨੇ ਉਹ ਗੱਲਾਂ। ਪਰ ਗੱਲ ਉੱਥੇ ਹੈ ਕਿ ਜਦੋਂ ਹੁਣ ਇਸ ਗੱਲ ਦਾ ਜਿਹੜੀ ਗੱਲ ਹੋ ਗਈ ਹੈ, ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਹੋ ਗਈ ਹੈ, ਤਾਂ ਇਸ ਦਾ ਰਿਐਕਸ਼ਨ ਕੀ ਹੋਊਗਾ? ਇਹ ਐਕਸ਼ਨ ਤਾਂ ਹੋ ਗਿਆ, ਹਰੇਕ ਐਕਸ਼ਨ ਦਾ ਰਿਐਕਸ਼ਨ ਉਸ ਤੋਂ ਵੀ ਖਤਰਨਾਕ ਹੁੰਦਾ ਹੈ। ਜਿੰਨੇ ਐਕਸ਼ਨ ਹੁੰਦੇ ਆ, ਸਭ ਤੋਂ ਵੱਧ ਖਤਰਨਾਕ ਉਸ ਦਾ ਰਿਐਕਸ਼ਨ ਹੁੰਦਾ ਹੈ। ਤੇ ਜੱਗੂ ਭਗਵਾਨਪੁਰੀਆ ਕੀ ਰਿਐਕਟ ਕਰਦਾ, ਕੀ ਰਿਐਕਸ਼ਨ ਦਿੰਦਾ ਉਹ, ਕੀ ਇਸ ਤੋਂ ਬਾਅਦ ਕੁਝ ਹੁੰਦਾ, ਇਹ ਇੱਕ ਪੰਜਾਬ ਦੇ ਜਿਹੜੇ ਕ੍ਰਾਈਮ ਨੇ, ਜਿਹੜੇ ਪੰਜਾਬ ਦੇ ਵਿੱਚ ਜੋ ਕੁਝ ਹੋਇਆ, ਜੋ ਪੰਜਾਬ ਦੇ ਵਿੱਚ ਜਿਹੜਾ ਅਪਰਾਧ ਚੱਲ ਰਿਹਾ, ਜਿੰਨੇ ਗੈਂਗਸਟਰ ਗਰੁੱਪ ਚੱਲ ਰਿਹਾ, ਇਹਨਾਂ ਦੇ ਵਿੱਚ ਇੱਕ ਵੱਡਾ ਮੋੜ ਹੈ। ਇਸ ਤੋਂ ਬਾਅਦ ਜੱਗੂ ਭਗਵਾਨਪੁਰੀਆ ਜੋ ਕਿ ਹੁਣ ਜੇਲ੍ਹ ਦੇ ਵਿੱਚ ਹੈ, ਹਾਲਾਂਕਿ ਉਸ ਨੂੰ ਸ਼ਿਫਟ ਕੀਤਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ, ਹੋਰ ਸਟੇਟ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਜਿੱਥੇ ਉਹ ਰਹਿ ਰਿਹਾ ਹੈਗਾ। ਔਰ ਸਾਨੂੰ ਜਿਹੜੀ ਗੱਲ ਦੱਸੀ ਗਗਨ ਨੇ ਸਾਨੂੰ ਜੋ ਵੀ ਸਾਡੇ ਉਸਨੇ ਇਹੀ ਗੱਲ ਦੱਸੀ ਕਿ ਜੋ ਇਹ ਸਾਰਾ ਕੁਝ ਹੋਇਆ ਇਸ ਦੇ ਵਿੱਚ ਸਿਰਫ ਇੰਨਾ ਕੁ ਜਿਹੜਾ ਹੋਇਆ ਹੈਗਾ ਕਿ ਤਰਨ ਤਾਰਨ ਤੋਂ ਆ ਰਹੇ ਸੀ ਵਾਪਸ, ਤਰਨ ਤਾਰਨ ਕਿਸੇ ਕੇਸ ਦੇ ਨਾਲ ਰਿਲੇਟਡ ਗਏ ਹੋਏ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਦੇ ਘਰ ਦੇ ਵਿੱਚ ਕੋਈ ਨਹੀਂ ਹੈ, ਤੁਹਾਨੂੰ ਪਤਾ ਹੀ ਹੈ। ਜੱਗੂ ਭਗਵਾਨਪੁਰੀਆ ਦੀ ਵਾਈਫ ਦਾ ਵੀ ਜਿਹੜਾ ਉਸਦੀ ਵੀ ਮੌਤ ਹੋ ਗਈ ਸੀ ਪਿਛਲੇ ਸਾਲਾਂ ਦੇ ਵਿੱਚ। ਜੱਗੂ ਦੇ ਫਾਦਰ ਜਿਹੜੇ ਉਹਦਾ ਬਹੁਤ ਪਹਿਲਾਂ ਦੀ ਉਹਨੇ ਡੈਥ ਹੋਈ ਹੋਈ ਹੈ। ਪਰ ਤੁਸੀਂ ਦੇਖੋ ਜੱਗੂ ਭਗਵਾਨਪੁਰੀਆ ਦੇ ਮਾਤਾ ਰਹਿੰਦੇ ਸੀ, ਜੋ ਕਿ ਮੀਡੀਆ ਦੇ ਨਾਲ ਗੱਲਬਾਤ ਵੀ ਕਰਦੇ ਰਹਿੰਦੇ ਸੀ। ਜਦੋਂ ਪਿਛਲੇ ਸਾਲਾਂ ਦੇ ਵਿੱਚ NIA ਨੇ ਜਿਹੜਾ ਰੇਡ ਕੀਤੀ, NIA ਆਉਂਦੀ ਹੈ ਜੱਗੂ ਭਗਵਾਨਪੁਰੀਆ ਦੇ ਟਿਕਾਣਿਆਂ ਤੇ ਰੇਡ ਕਰਦੀ ਹੈ, ਉਸਦੇ ਘਰ ਦੇ ਉੱਪਰ ਰੇਡ ਕਰਦੀ ਹੈ, ਤਾਂ ਉਸ ਸਮੇਂ ਵੀ ਮੀਡੀਆ ਨੂੰ ਸਾਰੀ ਜਾਣਕਾਰੀ ਉਹਨਾਂ ਦੀ ਮਾਤਾ ਨੇ ਦਿੱਤੀ ਸੀ। ਉਹਨੇ ਮਾਤਾ ਮੀਡੀਆ ਨਾਲ ਗੱਲਬਾਤ ਕਰਦੇ ਰਹਿੰਦੇ ਸੀ, ਜਾਣਕਾਰੀ ਕੋਈ ਵੀ ਕੁਝ ਘਟਨਾ ਹੁੰਦੀ ਸੀ ਤਾਂ ਉਸ ਦੇ ਉੱਪਰ ਬੋਲਦੇ ਸੀ ਉਹ। ਪਰ ਹੁਣ ਜਿਹੜਾ ਰਾਤ ਉਹਨਾਂ ਦੀ ਮੌਤ ਦੀ ਖਬਰ ਆਈ ਔਰ ਉਸ ਤੋਂ ਬਾਅਦ ਇਹ ਖਬਰ ਜਦੋਂ ਜਨਤਕ ਹੁੰਦੀ ਹੈ ਤਾਂ ਬਹੁਤ ਸਾਰੀਆਂ ਚਰਚਾਵਾਂ ਅਪਰਾਧ ਦੀ ਦੁਨੀਆ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਕਿ ਜਦੋਂ ਕਿਸੇ ਗੈਂਗਸਟਰ ਦਾ ਸਾਥੀ ਮਰਦਾ ਹੈ, ਉਦੋਂ ਕਿੰਨਾ ਕੁਝ ਹੁੰਦਾ ਹੈ, ਉਦੋਂ ਕਿਵੇਂ ਟਾਰਗੇਟ ਕੀਤੇ ਜਾਂਦੇ ਆ ਦੂਜੇ ਜਣੇ ਜਿਨ੍ਹਾਂ ਨੇ ਮਾਰਿਆ ਹੁੰਦਾ ਹੈ। ਤੇ ਜਦੋਂ ਇੱਕ ਗੈਂਗਸਟਰ ਦੀ ਮਾਂ ਦਾ ਕਤਲ ਹੋਇਆ, ਤਾਂ ਹੁਣ ਤੁਸੀਂ ਦੇਖੋ ਕਿ ਇਸ ਦੇ ਰਿਐਕਸ਼ਨ ਦੇ ਵਿੱਚ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ। ਕਿਸਨੇ ਜ਼ਿੰਮੇਵਾਰੀ ਲਈ, ਕਿਸਨੇ ਕਰਾਇਆ, ਕਿਸਨੇ ਰੈਕੀ, ਕੀ ਹੋਇਆ, ਇਹ ਸਭ ਦੇ ਉੱਪਰ ਅਜੇ ਖਬਰਾਂ ਆਉਣੀਆਂ ਬਾਕੀ ਨੇ। ਜੋ ਜੋ ਜਾਣਕਾਰੀ ਸਾਨੂੰ ਮਿਲੂ, pro punjab tv ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਊਗਾ, ਕਿਉਂਕਿ ਅਜੇ ਤੱਕ ਪੁਲਿਸ ਦਾ ਵੀ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ। ਪੁਲਿਸ ਦਾ ਵੀ ਕੋਈ ਅਫੀਸ਼ੀਅਲ ਬਿਆਨ ਅਜੇ ਤੱਕ ਨਹੀਂ ਆਇਆ। ਘਟਨਾ ਨੂੰ ਲੈ ਕੇ ਆਇਆ ਕਿ ਠੀਕ ਹੈ, ਜਦੋਂ ਘਟਨਾ ਵਾਪਰੀ ਉਦੋਂ ਵੀ ਬਿਆਨ ਜ਼ਰੂਰ ਆਇਆ, ਪਰ ਕਿਵੇਂ ਸੀ, ਕੌਣ ਸੀ, ਕੀ ਕਨਸਪੀਰੇਸੀ ਸੀ, ਕਿਹੜੇ ਇਸ ਦੇ ਮਾਸਟਰਮਾਈਂਡ ਨੇ, ਕਿਹੜੇ ਇਸ ਦੇ ਸੂਤਰਧਾਰ ਨੇ, ਇਸ ਦੇ ਬਾਰੇ ਅਜੇ ਤੱਕ ਕੁਝ ਵੀ ਨਹੀਂ ਪਤਾ। ਜੋ ਜਾਣਕਾਰੀ ਸਾਹਮਣੇ ਆਊਗੀ, pro punjab ਸੀ ਹੈ ਕਿ ਤਰਨ ਤਾਰਨ ਗਏ ਹੋਏ ਸੀ ਦੋਨੋਂ, ਕਿਉਂਕਿ ਤਰਨ ਤਾਰਨ ਜੱਗੂ ਭਗਵਾਨਪੁਰੀਆ ਦੀ ਹੀ ਕਿਸੇ ਕੇਸ ਦੀ ਕੋਈ ਤਰੀਕ ਸੀ ਜਾਂ ਕੋਈ ਜਿਹੜਾ ਕੇਸ ਨੂੰ ਲੈ ਕੇ ਕੋਈ ਕੰਮ ਸੀ, ਸੰਬੰਧਿਤ ਕੇਸ ਦੇ ਕਿਸੇ ਕੰਮ ਦੇ ਲਈ ਗਏ ਹੋਏ ਸੀ। ਤੇ ਜਦੋਂ ਉੱਥੇ ਜਾਂਦੇ ਆ ਤੇ ਉਸ ਤੋਂ ਬਾਅਦ ਵਾਪਸ ਜਦੋਂ ਆਉਂਦੇ ਆ, ਤਾਂ ਵਾਪਸੀ ਸਮੇਂ ਘਰ ਦੇ ਬਾਹਰ ਸਕਾਰਪੀਓ ਗੱਡੀ ਲੱਗਦੀ ਹੈ ਤੇ ਘਰ ਦੇ ਬਾਹਰ ਹੀ ਹਜੇ ਉਤਰਨ ਲੱਗਦੇ ਨੇ, ਆਪਣੀ ਗੱਡੀ ਤੋਂ ਉਤਰਨ ਲੱਗਦੇ। ਤਕਰੀਬਨ ਸਮਾਂ ਹੁੰਦਾ ਹੈ 9:30 ਵਜੇ ਦਾ, 9:30 ਵਜੇ ਦਾ ਇਹ ਸਮਾਂ ਹੁੰਦਾ ਹੈਗਾ। ਤਾਂ ਉਸ ਸਮੇਂ ਜਿਹੜਾ ਇਹ ਸਾਰੀ ਵਾਰਦਾਤ ਵਾਪਰਦੀ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਵੀ ਜਿਹੜਾ ਹੋ ਜਾਂਦੀ ਹੈਗੀ।